ਕਹਿੰਦੇ ਕਿ ਜਦ ਗਧੀ ਪੇ ਦਿਲ ਆਇਆ ਤੋ ਪਰੀ ਕਿਆ ਚੀਜ਼ ਹੈ। ਜਾਣੀ ਇਹ ਮਨ ਇਦਾਂ ਦਾ, ਇਸ ਦਾ ਕੋਈ ਪਤਾ ਨਹੀਂ ਕਿ ਕਿਸ ਉੱਪਰ ਡੁੱਲ ਜਾਵੇ, ਕਿਸ ਉੱਪਰ ਮੋਹਿਤ ਹੋ ਜਾਵੇ। ਭਾਵੇਂ ਇਹ ਕਿਸੇ ਮਾੜੀ ਚੀਜ਼ ਦੇ ਉੱਤੇ ਮੋਹਿਤ ਹੋ ਜਾਵੇ, ਫਿਰ ਇਸ ਨੂੰ ਚੰਗੀਆਂ ਚੀਜ਼ਾਂ ਵੀ ਵਧੀਆ ਨਹੀਂ ਲੱਗਦੀਆਂ। ਇਸ ਨੂੰ ਉਹੀ ਚੀਜ਼ ਵਧੀਆ ਲੱਗਦੀ ਹੈ ਜਿਸ ਉੱਪਰ ਇਹ ਮੋਹਿਤ ਹੋ ਜਾਂਦਾ ਹੈ, ਜਿਸ ਉੱਪਰ ਇਹ ਆ ਜਾਂਦਾ ਹੈ। ਅੱਜ ਦੀ ਸੱਚੀ ਘਟਨਾ ਵੀ ਇਸੇ ਗੱਲ ਨਾਲ ਸੰਬੰਧਿਤ ਹੈ। ਇੱਕ ਬੰਦਾ ਥਾਣੇ ਦੇ ਵਿੱਚ ਜਾਂਦਾ ਹੈ, ਉਹ ਕਹਿੰਦਾ ਕਿ ਮੇਰੇ ਭਰਾ ਦੀ ਮੌਤ ਹੋ ਗਈ ਤੇ ਤੁਸੀਂ ਇਸ ਦੀ ਜਾਂਚ ਕਰੋ। ਮੇਰੇ ਭਰਾ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਤੇ ਸਾਨੂੰ ਕਿਸੇ ਉੱਪਰ ਸ਼ੱਕ ਵੀ ਨਹੀਂ, ਪਰ ਜਿੱਦਾਂ ਦੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ, ਉਸ ਨੂੰ ਮੱਦੇਨਜ਼ਰ ਰੱਖ ਕੇ, ਜਿਵੇਂ ਸੋਨਮ ਰਘੂਵੰਸ਼ੀ ਦੀ ਮਿਲੀ ਹੈ ਜਾਂ ਹੋਰ ਐਦਾਂ ਦੀਆਂ ਕਈ ਘਟਨਾਵਾਂ ਰੋਜ਼ਾਨਾ ਆਪਾਂ ਸੁਣਦੇ ਹਾਂ, ਇਹਨਾਂ ਨੂੰ ਮੱਦੇਨਜ਼ਰ ਰੱਖ ਕੇ ਸਾਨੂੰ ਇਹ ਹੈ ਕਿ ਪੁਲਿਸ ਇਸ ਕੇਸ ਦੀ ਜਾਂਚ ਕਰੇ। ਜੇ ਕੋਈ ਦੋਸ਼ੀ ਹੈ ਤਾਂ ਠੀਕ ਹੈ, ਜੇ ਨਹੀਂ ਤਾਂ ਵੀ ਸਾਨੂੰ ਕੋਈ ਦਿੱਕਤ ਨਹੀਂ, ਪਰ ਪੁਲਿਸ ਨੂੰ ਇੱਕ ਵਾਰ ਇਸ ਦੀ ਜਾਂਚ ਕਰਨੀ ਚਾਹੀਦੀ ਹੈ। ਹੁਣ ਪੁਲਿਸ ਇੱਕ ਟੀਮ ਗਠਿਤ ਕਰਦੀ ਹੈ, CCTV ਕੈਮਰੇ ਦੇਖੇ ਜਾਂਦੇ ਨੇ, 100 ਬੰਦਿਆਂ ਤੋਂ ਲਗਭਗ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਫਿਰ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਸੇ ਦਾ ਕਤਲ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਰਾਜਸਥਾਨ ਦਾ ਜ਼ਿਲ੍ਹਾ alwar, ਇੱਥੋਂ ਦਾ ਥਾਣਾ ਖੇਰਲੀ, ਖੇਰਲੀ ਬਾਈਪਾਸ ਦੇ ਕੋਲ ਮਾਨ ਸਿੰਘ ਦਾ ਘਰ ਸੀ, ਜੋ ਕਿ ਟੈਂਟ ਦਾ ਕੰਮ ਕਰਦਾ ਸੀ। ਗੱਲ ਹੈ 8 ਜੂਨ 2025 ਦੀ। ਸਵੇਰੇ ਤਕਰੀਬਨ 4 ਵਜੇ ਇਸ ਦੇ ਘਰ ਦੇ ਵਿੱਚੋਂ ਚੀਕਾਂ ਦੀਆਂ, ਰੋਣ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਹੁਣ ਆਂਢੀ ਗੁਆਂਢੀ ਇਹ ਆਵਾਜ਼ਾਂ ਸੁਣਦੇ ਨੇ ਤਾਂ ਉਸ ਦੇ ਘਰੇ ਚਲੇ ਜਾਂਦੇ ਨੇ। ਜਦੋਂ ਘਰ ਜਾਂਦੇ ਨੇ ਤਾਂ ਉਹ ਦੇਖਦੇ ਨੇ ਕਿ ਮਾਨ ਸਿੰਘ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ। ਹੁਣ ਮਾਨ ਸਿੰਘ ਨੂੰ ਚੱਕਿਆ ਜਾਂਦਾ ਹੈ, ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਹਸਪਤਾਲ ਦੇ ਵਿੱਚ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਮਾਨ ਸਿੰਘ ਦੀਆਂ ਦੋ ਪਤਨੀਆਂ ਸਨ। ਪਹਿਲੀ ਪਤਨੀ ਦੇ ਦੋ ਬੇਟੇ ਤੇ ਇੱਕ ਬੇਟੀ ਸੀ। ਜੋ ਮਾਨ ਸਿੰਘ ਦੀ ਦੂਸਰੀ ਪਤਨੀ ਸੀ, ਉਸ ਦਾ ਪਹਿਲਾਂ ਵੀ ਵਿਆਹ ਹੋਇਆ ਹੋਇਆ ਸੀ। ਉਸ ਦੇ ਕੋਲ ਪਹਿਲੇ ਵਿਆਹ ਦਾ ਮੁੰਡਾ ਤੇ ਇੱਕ ਮਾਨ ਸਿੰਘ ਦਾ ਮੁੰਡਾ ਸੀ। ਇਹਨਾਂ ਦਾ ਦੋਨਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਇਹਨਾਂ ਨੂੰ ਲੱਗ ਰਿਹਾ ਸੀ ਕਿ ਹੁਣ ਸਾਡਾ ਗੁਜ਼ਾਰਾ ਕਿਵੇਂ ਚੱਲੇਗਾ, ਹੁਣ ਸਾਡੇ ਬੱਚਿਆਂ ਦਾ ਪਾਲਣ ਪੋਸ਼ਣ ਕੌਣ ਕਰੇਗਾ, ਹੁਣ ਸਾਡਾ ਘਰ ਕਿਵੇਂ ਚੱਲੇਗਾ। ਜਾਣੀ ਇਹਨਾਂ ਦਾ ਰੋ ਰੋ ਕੇ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤੇ ਹੁਣ ਪਰਿਵਾਰਕ ਮੈਂਬਰਾਂ ਨੂੰ ਅਤੇ ਜੋ ਰਿਸ਼ਤੇਦਾਰ ਹੁੰਦੇ ਆ, ਉਹਨਾਂ ਨੂੰ ਵੀ ਸੂਚਿਤ ਕੀਤਾ ਜਾਂਦਾ, ਉਹ ਵੀ ਮੌਕੇ ਤੇ ਆਉਂਦੇ ਨੇ। ਨੇੜੇ ਹੀ ਮਾਨ ਸਿੰਘ ਦਾ ਭਰਾ ਖੇਮਚੰਦ ਰਹਿੰਦਾ ਸੀ। ਤਾਂ ਖੇਮਚੰਦ ਇਹ ਸਾਰੀ ਘਟਨਾ ਨੂੰ ਦੇਖਦਾ ਹੈ। ਉਸ ਤੋਂ ਬਾਅਦ ਖੇਮਚੰਦ ਥਾਣੇ ਜਾਂਦਾ ਹੈ। ਖੇਰਲੀ ਥਾਣੇ ਦੇ ਵਿੱਚ ਜਾ ਕੇ ਪੁਲਿਸ ਨੂੰ ਕਹਿੰਦਾ ਕਿ ਤੁਸੀਂ ਇਸ ਕੇਸ ਦੀ ਜਾਂਚ ਕਰੋ, ਮੈਨੂੰ ਲੱਗਦਾ ਹੈ ਕਿ ਜ਼ਰੂਰ ਇਸ ਕੇਸ ਦੇ ਵਿੱਚ ਕੁਝ ਗੜਬੜ ਹੈ। ਪੁਲਿਸ ਵਾਲੇ ਖੇਮਚੰਦ ਦੀ ਸ਼ਿਕਾਇਤ ਦੇ ਉੱਤੇ ਇਸ ਕੇਸ ਦੀ ਜਾਂਚ ਕਰਨ ਦਾ ਫੈਸਲਾ ਲੈਂਦੇ ਨੇ, ਕਿਉਂਕਿ ਖੇਮਕਰਨ ਨੂੰ ਲੱਗ ਰਿਹਾ ਸੀ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬਹੁਤ ਜ਼ਿਆਦਾ ਇਦਾਂ ਦੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ ਨੇ ਜਿਸ ਵਿੱਚ ਕਤਲ ਕਰ ਦਿੱਤਾ ਜਾਂਦਾ ਹੈ, ਪਰ ਉਸ ਨੂੰ ਜੋ ਰੂਪ ਹੈ ਉਹ ਇੱਕ ਘਟਨਾ ਦਾ ਦੇ ਦਿੱਤਾ ਜਾਂਦਾ ਹੈ ਜਾਂ ਫਿਰ ਨਾਰਮਲ ਡੈਥ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਾਣੀ ਐਦਾਂ ਦੀਆਂ ਗੱਲਾਂ ਖੇਮਕਰਨ ਦੇ ਦਿਮਾਗ ਦੇ ਵਿੱਚ ਸੀ। ਖੇਮਕਰਨ ਨੇ ਪੁਲਿਸ ਨੂੰ ਇਹ ਵੀ ਕਿਹਾ ਕਿ ਜੋ ਮਾਨ ਸਿੰਘ ਆ ਉਸ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਤੇ ਨਾ ਹੀ ਸਾਨੂੰ ਕਿਸੇ ਤੇ ਸ਼ੱਕ ਹੈ, ਪਰ ਮੇਰੀ ਬੇਨਤੀ ਤੁਸੀਂ ਇੱਕ ਵਾਰ ਇਸ ਸਾਰੇ ਘਟਨਾਕ੍ਰਮ ਦੀ ਜਾਂਚ ਕਰੋ। ਤਾਂ ਹੁਣ ਪੁਲਿਸ ਵਾਲੇ ਇੱਕ ਟੀਮ ਗਠਿਤ ਕਰਦੇ ਆ। ਟੀਮ ਹੁਣ ਇਸ ਘਟਨਾ ਬਾਰੇ ਪੁੱਛਗਿੱਛ ਕਰਦੀ ਹੈ, ਜਾਂਚ ਪੜਤਾਲ ਕਰਦੀ ਹੈ। ਤਕਰੀਬਨ 150 CCTV ਕੈਮਰੇ ਦੇਖੇ ਜਾਂਦੇ ਨੇ, 100 ਬੰਦਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰਿਵਾਰ ਵਾਲਿਆਂ ਤੋਂ, ਰਿਸ਼ਤੇਦਾਰਾਂ ਤੋਂ, ਪਤਨੀਆਂ ਤੋਂ, ਤੇ ਜੋ ਪਰਿਵਾਰ ਵਾਲੇ ਹੁੰਦੇ ਆ ਉਹਨਾਂ ਦੀ ਫੋਨ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ, CDRਾਂ ਕਢਵਾਈਆਂ ਜਾਂਦੀਆਂ ਨੇ। 2 ਦਿਨਾਂ ਬਾਅਦ CDR report ਆਉਂਦੀ ਹੈ। ਹੁਣ ਜਦੋਂ CDR report ਆਉਂਦੀ ਹੈ, ਹੋਰ ਸਾਰਿਆਂ ਦੀਆਂ ਕਾਲ ਡਿਟੇਲਾਂ ਤਾਂ ਨਾਰਮਲ ਸਨ, ਪਰ ਜੋ ਮਾਨ ਸਿੰਘ ਦੀ ਦੂਸਰੀ ਪਤਨੀ ਸੀ ਜਿਸ ਦਾ ਨਾਮ ਅਨੀਤਾ ਸੀ, ਉਸ ਦੀ ਇੱਕ ਨੰਬਰ ਦੇ ਉੱਤੇ ਬਹੁਤ ਜ਼ਿਆਦਾ ਗੱਲ ਹੁੰਦੀ ਸੀ ਤੇ ਇਹ ਗੱਲ ਅੱਜ ਕੱਲ੍ਹ ਤੋਂ ਨਹੀਂ, ਤਕਰੀਬਨ 4 ਸਾਲ ਪਹਿਲਾਂ ਤੋਂ ਹੁੰਦੀ ਸੀ ਤੇ ਜਿਸ ਨਾਲ ਗੱਲ ਹੁੰਦੀ ਸੀ ਉਸ ਦਾ ਨਾਮ ਕਾਂਸੀ ਰਾਮ ਸੀ ਤੇ ਇਹ ਬੰਦਾ ਕਚੌਰੀਆਂ ਦੀ ਰੇਹੜੀ ਲਗਾਉਂਦਾ ਸੀ। ਹੁਣ ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਇਸ ਮਾਨ ਸਿੰਘ ਦੀ ਮੌਤ ਦੇ ਨਾਲ ਇਸ ਗੱਲ ਦਾ ਕੋਈ ਕਨੈਕਸ਼ਨ ਹੋ ਸਕਦਾ ਹੈ। ਹੁਣ ਅਨੀਤਾ ਨੂੰ ਪੁਲਿਸ ਪੁੱਛਗਿੱਛ ਲਈ ਬੁਲਾਉਂਦੀ ਹੈ ਤਾਂ ਅਨੀਤਾ ਦੱਸਦੀ ਹੈ ਕਿ ਮੇਰੀ ਪਰਚੂਨ ਦੀ ਦੁਕਾਨ ਹੈ, ਜੋ ਕਾਂਸੀ ਰਾਮ ਹੈ ਉਹ ਕਚੌਰੀਆਂ ਦਾ ਕੰਮ ਕਰਦਾ ਹੈ, ਕਚੌਰੀਆਂ ਵੇਚਦਾ ਤੇ ਉਹ ਸਮਾਨ ਲੈਣ ਲਈ ਮੇਰੀ ਦੁਕਾਨ ਤੇ ਆਉਂਦਾ ਹੈ, ਉਧਾਰ ਵੀ ਲੈ ਜਾਂਦਾ ਹੈ, ਇਸ ਕਰਕੇ ਮੇਰੀ ਉਸ ਨਾਲ ਗੱਲਬਾਤ ਹੁੰਦੀ ਹੈ। ਪਰ ਪੁਲਿਸ ਵਾਲੇ ਕਹਿੰਦੇ ਨੇ ਕਿ ਕੀ ਇਕੱਲੇ ਕਾਂਸੀ ਰਾਮ ਨਾਲ ਹੀ ਤੇਰੀ ਗੱਲਬਾਤ ਹੁੰਦੀ ਹੈ, ਹੋਰ ਵੀ ਬਹੁਤ ਗ੍ਰਾਹਕ ਤੇਰੇ ਕੋਲ ਆਉਂਦੇ ਹੋਣਗੇ, ਉਹਨਾਂ ਨਾਲ ਤਾਂ ਤੇਰੀ ਐਦਾਂ ਐਨੀ ਲੰਬੀ ਲੰਬੀ ਗੱਲਬਾਤ ਨਹੀਂ ਹੁੰਦੀ, ਐਨੇ ਸਮੇਂ ਤੋਂ ਗੱਲਬਾਤ ਨਹੀਂ ਹੋ ਰਹੀ। ਤਾਂ ਹੁਣ ਜੋ ਅਨੀਤਾ ਸੀ ਉਹ ਫਸ ਜਾਂਦੀ ਹੈ ਤੇ ਇੱਧਰ ਪੁਲਿਸ ਹੁਣ ਕਾਂਸੀ ਰਾਮ ਨੂੰ ਵੀ ਪੁੱਛਗਿੱਛ ਲਈ ਬੁਲਾਉਂਦੀ ਹੈ। ਤਾਂ ਹੁਣ ਜਦੋਂ ਫਿਰ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਕਹਾਣੀ ਨਿਕਲ ਕੇ ਆਉਂਦੀ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਹੁਣ ਅਨੀਤਾ ਦੱਸਦੀ ਹੈ ਕਿ ਮੇਰਾ ਵਿਆਹ ਹੁੰਦਾ ਹੈ ਮਾਨ ਸਿੰਘ ਦੇ ਨਾਲ। ਮਾਨ ਸਿੰਘ ਦੇ ਨਾਲ ਅਨੀਤਾ ਦੀ ਲਵ ਮੈਰਿਜ ਸੀ। ਅਨੀਤਾ ਦਾ ਪਹਿਲਾਂ ਵੀ ਵਿਆਹ ਹੋ ਚੁੱਕਿਆ ਸੀ। ਉਸ ਵਿਆਹ ਤੋਂ ਅਨੀਤਾ ਦੇ ਇੱਕ ਮੁੰਡਾ ਵੀ ਹੋਇਆ, ਪਰ ਅਨੀਤਾ ਦਾ ਉਸ ਬੰਦੇ ਤੋਂ ਦਿਲ ਭਰ ਗਿਆ। ਉਸ ਤੋਂ ਬਾਅਦ ਫਿਰ ਇਸ ਨੇ ਮਾਨ ਸਿੰਘ ਨਾਲ ਪਿਆਰ ਦੀਆਂ ਪੀਂਘਾਂ ਪਾਈਆਂ ਤੇ ਹੁਣ ਮਾਨ ਸਿੰਘ ਤੋਂ ਵੀ ਇਸ ਦਾ ਦਿਲ ਭਰ ਚੁੱਕਿਆ ਸੀ। ਤਾਂ ਫਿਰ ਇਸ ਦੀ ਮੁਲਾਕਾਤ ਹੁੰਦੀ ਹੈ ਕਾਂਸੀ ਰਾਮ ਦੇ ਨਾਲ, ਜੋ ਕਿ ਕਚੌਰੀਆਂ ਬਣਾਉਣ ਦਾ ਕੰਮ ਕਰਦਾ ਸੀ, ਕਚੌਰੀਆਂ ਦੀ ਰੇਹੜੀ ਲਾਉਂਦਾ ਸੀ।
ਮਾਨ ਸਿੰਘ ਕਰੋੜਾਂਪਤੀ ਸੀ ਤੇ ਕਚੌਰੀਆਂ ਵੇਚਣ ਵਾਲਾ ਜੋ ਸੀ ਉਹ ਮਜ਼ਦੂਰੀ ਕਰਦਾ ਸੀ। ਹੁਣ ਇਸ ਨਾਲ ਅਨੀਤਾ ਦੀ ਨੇੜਤਾ ਹੋ ਜਾਂਦੀ ਹੈ, ਦੋਸਤੀ ਹੁੰਦੀ ਆ, ਪਿਆਰ ਹੁੰਦਾ ਤੇ ਇਹ ਸਬੰਧ ਵੀ ਬਣਾਉਂਦੇ ਨੇ। ਹੁਣ ਜਦੋਂ ਵੀ ਮੌਕਾ ਮਿਲਦਾ ਤਾਂ ਕਾਂਸੀ ਰਾਮ ਅਨੀਤਾ ਦੇ ਨਾਲ ਸਬੰਧ ਬਣਾਉਂਦਾ, ਇਸ ਕੋਲ ਆਉਂਦਾ। ਇਦਾਂ ਹੀ ਚੱਲਦਾ ਰਹਿੰਦਾ। ਅੱਜ ਤੋਂ 4 ਸਾਲ ਪਹਿਲਾਂ ਦੀ ਇਹ ਗੱਲ ਹੈ, ਪਰ ਘਟਨਾ ਤੋਂ 1 ਸਾਲ ਪਹਿਲਾਂ ਇਸ ਗੱਲ ਦਾ ਪਤਾ ਮਾਨ ਸਿੰਘ ਨੂੰ ਲੱਗ ਜਾਂਦਾ ਕਿ ਅਨੀਤਾ ਦੇ ਕਾਂਸੀ ਰਾਮ ਦੇ ਨਾਲ ਨਜਾਇਜ਼ ਸੰਬੰਧ ਨੇ। ਹੁਣ ਮਾਨ ਸਿੰਘ ਅਨੀਤਾ ਨੂੰ ਕਹਿੰਦਾ ਕਿ ਜੋ ਕਾਂਸੀ ਰਾਮ ਆ ਉਹ ਆਪਣੀ ਦੁਕਾਨ ਤੇ ਨਹੀਂ ਆਉਣਾ ਚਾਹੀਦਾ ਤੇ ਜੇ ਤੂੰ ਉਸ ਨਾਲ ਗੱਲਬਾਤ ਕੀਤੀ ਹੈ ਤਾਂ ਮੈਥੋਂ ਬੁਰਾ ਕੋਈ ਵੀ ਨਹੀਂ ਹੋਵੇਗਾ। ਹੁਣ ਮਾਨ ਸਿੰਘ ਇਸ ਉੱਪਰ ਰੋਕ ਟੋਕ ਲਗਾਉਣ ਲੱਗ ਜਾਂਦਾ ਹੈ ਤੇ ਕਹਿੰਦਾ ਕਿ ਜੇ ਕਾਂਸੀ ਰਾਮ ਨੂੰ ਮੈਂ ਦੇਖ ਲਿਆ ਤਾਂ ਫਿਰ ਤੂੰ ਆਪਣਾ ਆਪ ਸੋਚ ਲਵੀਂ। ਹੁਣ ਇਸ ਗੱਲ ਕਾਰਨ ਇਹਨਾਂ ਦੇ ਘਰੇ ਰੋਜ਼ਾਨਾ ਵਾਂਗ ਝਗੜਾ ਵੀ ਹੁੰਦਾ ਹੈ, ਮਾਰ ਕੁੱਟ ਵੀ ਹੁੰਦੀ ਹੈ, ਇੱਕ ਦੂਜੇ ਨੂੰ ਇਹ ਗਾਲੀ ਗਲੋਚ ਵੀ ਕਰਦੇ ਆ, ਜਾਣੀ ਜੋ ਘਰ ਦਾ ਮਾਹੌਲ ਹੁੰਦਾ ਉਹ ਠੀਕ ਨਹੀਂ ਰਹਿੰਦਾ, ਇਦਾਂ ਚੱਲਣ ਲੱਗ ਜਾਂਦਾ ਹੈ। ਪਰ ਜੋ ਅਨੀਤਾ ਸੀ ਉਸ ਦਾ ਤਾਂ ਹੁਣ ਮਾਨ ਸਿੰਘ ਤੋਂ ਮਨ ਭਰ ਚੁੱਕਿਆ ਸੀ। ਉਹ ਤਾਂ ਕਾਂਸੀ ਰਾਮ ਦੇ ਨਾਲ ਰਹਿਣਾ ਚਾਹੁੰਦੀ ਸੀ ਕਿਉਂਕਿ ਉਸ ਨੂੰ ਲੱਗਦਾ ਸੀ ਕਿ ਮੈਂ ਇਸ ਨੂੰ ਪਿਆਰ ਕਰਦੀ ਹਾਂ, ਸਾਡੇ ਵਿੱਚ ਕੋਈ ਵੀ ਰੁਕਾਵਟ ਨਹੀਂ ਹੋਣੀ ਚਾਹੀਦੀ। ਪਰ ਮਾਨ ਸਿੰਘ ਇਹਨਾਂ ਨੂੰ ਰਾਹ ਦਾ ਰੋੜਾ ਲੱਗਣ ਲੱਗ ਗਿਆ। ਹੁਣ ਇਹ ਪਲੈਨਿੰਗ ਕਰਦੇ ਆ ਕਿ ਕਿਸੇ ਢੰਗ ਨਾਲ ਮਾਨ ਸਿੰਘ ਨੂੰ ਰਸਤੇ ਦੇ ਵਿੱਚੋਂ ਹਟਾਇਆ ਜਾਵੇ। ਜੋ ਮਾਨ ਸਿੰਘ ਦੀਆਂ ਪਤਨੀਆਂ ਸੀ, ਅਨੀਤਾ ਅਤੇ ਪਹਿਲੀ ਪਤਨੀ, ਇਹ ਦੋਨੋਂ ਅਲੱਗ-ਅਲੱਗ ਰਹਿੰਦੀਆਂ ਸੀ। ਹੁਣ ਫਿਰ 7-8 ਜੂਨ ਨੂੰ ਜਦੋਂ ਮਾਨ ਸਿੰਘ ਅਨੀਤਾ ਦੇ ਕੋਲ ਘਰੇ ਸੌਣ ਆਉਂਦਾ ਤਾਂ ਫਿਰ ਇਹਨਾਂ ਦੀ ਪਲੈਨਿੰਗ ਹੁੰਦੀ ਹੈ ਕਿ ਅੱਜ ਰਾਤ ਨੂੰ ਮਾਨ ਸਿੰਘ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇਗਾ। ਤਾਂ ਫਿਰ ਅਨੀਤਾ ਘਰ ਦਾ ਦਰਵਾਜ਼ਾ ਖੁੱਲ੍ਹਾ ਰੱਖਦੀ ਹੈ ਤੇ ਇੱਧਰ ਜੋ ਕਾਂਸੀ ਰਾਮ ਹੁੰਦਾ ਇਹ 4 ਕੰਟਰੈਕਟ ਕਿਲਰਾਂ ਨੂੰ ਹਾਇਰ ਕਰਦਾ ਹੈ ਮਾਨ ਸਿੰਘ ਨੂੰ ਮਾਰਨ ਲਈ। ਹੁਣ ਜਦੋਂ ਦੇਰ ਰਾਤ ਹੁੰਦੀ ਹੈ ਤਾਂ ਕਾਂਸੀ ਰਾਮ ਉਹਨਾਂ ਚਾਰੇ ਬੰਦਿਆਂ ਨੂੰ ਲੈ ਕੇ ਮਾਨ ਸਿੰਘ ਦੇ ਘਰੇ ਦਾਖਲ ਹੋ ਜਾਂਦਾ ਹੈ ਤੇ ਹੁਣ ਇਹ ਮਾਨ ਸਿੰਘ ਜੋ ਸੁੱਤਾ ਪਿਆ ਹੁੰਦਾ ਹੈ ਉਸ ਉੱਪਰ ਧਾਵਾ ਬੋਲ ਦਿੰਦੇ ਨੇ। ਕਾਂਸ਼ੀ ਰਾਮ ਅਤੇ ਜੋ ਅਨੀਤਾ ਹੁੰਦੀ ਹੈ ਉਹ ਮਾਨ ਸਿੰਘ ਦੀਆਂ ਲੱਤਾਂ ਤੇ ਬਾਹਾਂ ਫੜਦੇ ਨੇ ਤੇ ਸਰਾਣੇ ਦੇ ਨਾਲ ਇਸ ਦਾ ਮੂੰਹ ਦੱਬ ਦਿੱਤਾ ਜਾਂਦਾ ਹੈ ਤੇ ਤੌਲੀਏ ਦਾ ਰੱਸਾ ਬਣਾ ਕੇ ਇਸ ਦਾ ਗਲ ਘੋਟਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਮਾਨ ਸਿੰਘ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਤਾਂ ਇਹ ਉਸ ਤੇ ਮੁੱਕੀ ਮਾਰਦੇ ਆ, ਜਿਸ ਨਾਲ ਉਸ ਦਾ ਇੱਕ ਦੰਦ ਟੁੱਟ ਜਾਂਦਾ ਹੈ। ਇਸੇ ਕਾਰਨ ਹੀ ਖੇਮਚੰਦ ਨੂੰ ਸ਼ੱਕ ਹੋਇਆ ਸੀ, ਕਿਉਂਕਿ ਜਦੋਂ ਉਸ ਨੇ ਮਾਨ ਸਿੰਘ ਦੀ ਲਾਸ਼ ਦੇਖੀ ਤਾਂ ਉਸ ਨੇ ਦੇਖਿਆ ਕਿ ਜੋ ਮਾਨ ਸਿੰਘ ਆ ਉਸ ਦਾ ਦੰਦ ਟੁੱਟਿਆ ਹੋਇਆ, ਇਸ ਦੇ ਨਾਲ ਕੋਈ ਧੱਕਾ ਹੋਇਆ ਲੱਗਦਾ, ਇਸ ਦੀ ਮਾਰ ਕੁੱਟ ਹੋਈ ਲੱਗਦੀ ਹੈ। ਤਾਂ ਹੀ ਉਸ ਨੂੰ ਲੱਗਿਆ, ਉਸ ਨੂੰ ਸ਼ੱਕ ਹੋਇਆ ਕਿ ਮਾਨ ਸਿੰਘ ਦੀ ਨਾਰਮਲ ਮੌਤ ਨਹੀਂ ਹੋਈ, ਸਗੋਂ ਇਸ ਦੀ ਹੱਤਿਆ ਕੀਤੀ ਗਈ ਹੈ।
ਹੁਣ ਇਸ ਦੀ ਹੱਤਿਆ ਕਰਨ ਤੋਂ ਬਾਅਦ ਜੋ ਕਾਂਸ਼ੀ ਰਾਮ ਹੁੰਦਾ ਤੇ ਉਹ ਚਾਰੋਂ ਕੰਟਰੈਕਟ ਕਿਲਰ ਹੁੰਦੇ ਆ, ਉਹ ਇੱਥੋਂ ਭੱਜ ਜਾਂਦੇ ਨੇ। ਕਾਂਸ਼ੀ ਰਾਮ ਨੇ ਇਹ ਜੋ ਚਾਰੋਂ ਕੰਟਰੈਕਟ ਕਿਲਰ ਸੀ, ਇਹਨਾਂ ਨੂੰ 2 ਲੱਖ ਰੁਪਏ ਵਿੱਚ ਹਾਇਰ ਕੀਤਾ ਸੀ। ਹੁਣ ਇੱਥੋਂ ਭੱਜ ਜਾਂਦੇ ਨੇ ਤੇ ਜੋ ਪਤਨੀ ਹੁੰਦੀ ਹੈ ਉਹ ਰੌਲਾ ਪਾ ਦਿੰਦੀ ਹੈ, ਉਹ ਰੋਣ ਲੱਗ ਜਾਂਦੀ ਹੈ ਕਿ ਮਾਨ ਸਿੰਘ ਦੀ ਮੌਤ ਹੋ ਗਈ, ਮਾਨ ਸਿੰਘ ਨੂੰ ਪਤਾ ਨਹੀਂ ਕੀ ਹੋ ਗਿਆ। ਆਂਢੀ ਗੁਆਂਢੀ ਆਉਂਦੇ ਆ, ਚੱਕ ਕੇ ਹਸਪਤਾਲ ਲਿਜਾਇਆ ਜਾਂਦਾ, ਤਾਂ ਉੱਥੇ ਜੋ ਡਾਕਟਰ ਹੁੰਦੇ ਆ ਉਹ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। 15 ਜੂਨ 2025 ਨੂੰ ਪੁਲਿਸ ਵੱਲੋਂ ਇਸ ਕੇਸ ਦਾ ਖੁਲਾਸਾ ਕੀਤਾ ਜਾਂਦਾ। ਇਸ ਕੇਸ ਦੇ ਵਿੱਚ ਕਾਂਸ਼ੀ ਰਾਮ, ਅਨੀਤਾ ਅਤੇ ਉਹਨਾਂ ਚਾਰਾਂ ਕੰਟਰੈਕਟ ਕਿਲਰਾਂ ਦੇ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਤੇ ਤਿੰਨ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕੀਤੀ ਜਾਂਦੀ ਹੈ। ਸੋ ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ crime, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਔਰਤ ਜਿਸ ਨੇ ਪਹਿਲਾਂ ਵਿਆਹ ਕਰਵਾਇਆ, ਉਸ ਤੋਂ ਇੱਕ ਬੱਚਾ ਹੋਇਆ, ਉਸ ਨੂੰ ਛੱਡ ਦਿੱਤਾ ਤੇ ਫਿਰ ਦੂਸਰੇ ਨਾਲ ਪਿਆਰ ਕੀਤਾ ਜੋ ਕਿ ਕਰੋੜਾਂਪਤੀ ਸੀ, ਉਸ ਤੋਂ ਵੀ ਇੱਕ ਬੱਚਾ ਲੈਤਾ ਤੇ ਹੁਣ ਉਸ ਤੋਂ ਵੀ ਇਸ ਦਾ ਮਨ ਭਰ ਗਿਆ ਤੇ ਫਿਰ ਇੱਕ ਰੇਹੜੀ ਲਾਉਣ ਵਾਲੇ, ਕਚੌਰੀਆਂ ਵੇਚਣ ਵਾਲੇ ਨਾਲ ਇਸ ਦਾ ਪਿਆਰ ਹੋ ਜਾਂਦਾ ਹੈ ਤੇ ਫਿਰ ਇਸ ਨੂੰ ਮਾਨ ਸਿੰਘ ਵੀ ਆਪਣੇ ਰਾਹ ਦਾ ਰੋੜਾ ਲੱਗਣ ਲੱਗਦਾ ਹੈ। ਇਸ ਨੂੰ ਲੱਗਦਾ ਕਿ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ, ਇਸ ਨੂੰ ਆਪਣੀ ਜ਼ਿੰਦਗੀ ਚੋਂ ਪਰੇ ਕਰ ਦਿੱਤਾ ਜਾਵੇ, ਤਾਂ ਜੋ ਇਸ ਨੂੰ ਅਤੇ ਕਚੌਰੀਆਂ ਵਾਲੇ ਨੂੰ ਮਿਲਣ ਲਈ ਕੋਈ ਰੋਕ ਟੋਕ ਨਾ ਰਹੇ, ਕੋਈ ਇਹਨਾਂ ਦੇ ਰਾਹ ਵਿੱਚ ਅੜਿੱਕਾ ਨਾ ਰਹੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।